ਜੀ ਸਰ, ਜਿਹੜੇ ਇੱਕ ਬਾਈਕ ਚੋਰ ਨੂੰ ਫੜਿਆ ਗਿਆ, ਕੀ ਮਾਮਲਾ ਸੀ ਸਰ ਔਰ ਇਸ ਦੇ ਖਿਲਾਫ ਕਿਸ ਤਰ੍ਹਾਂ ਦੇ ਮਾਮਲੇ ਦਰਜ?
ਇਹਦਾ ਜੀ ਇੱਕ ਜਗਸੀਰ ਸਿੰਘ ਹੈਗਾ, ਰਾਈਆਂ ਵਾਲੇ ਦਾ ਹੈਗਾ। ਇਹਨੂੰ ਅੱਜ ਅਸੀਂ ਪੱਕਾ ਨੰਬਰ ਜਿਹੜਾ ਆਪਣਾ ਚਾਰ ਪਿੰਡ ਹੈਗਾ, ਉੱਥੋਂ ਲਿੰਕ ਰੋਡ ਜਾਂਦੀ ਆ ਭਾਗਤਲੇ ਵੱਲ ਨੂੰ, ਤਾਂ ਉੱਥੋਂ ਫੜਿਆ ਹੈਗਾ ਇਹ ਮੋਟਰ ਚੋਰੀ ਦੇ ਮੋਟਰਸਾਈਕਲ ਦੇ ਨਾਲ।
ਜੀ।
ਇਹ ਤੇ ਹਜੇ ਇਹਦੇ ਕੋਲ ਫੜ ਕੇ ਇਹਦੇ ਤੇ ਆਪਾਂ ਸਦਰ ਫਰੀਦਕੋਟ 'ਚ ਐਫ ਆਈ ਆਰ ਰਜਿਸਟਰ ਕੀਤੀ ਹੈ ਤੇ ਹੋਰ ਗਾਂਹ ਜਾਂਚ ਪੜਤਾਲ ਕਰ ਰਹੇ ਹਾਂ ਕਿ ਹੋਰ ਵੀ ਕੋਈ ਮੋਟਰਸਾਈਕਲ ਨੇ ਜੇ ਚੋਰੀ ਕਰਕੇ ਵੇਚਿਆ ਹੋਵੇ। ਇਹਦੇ 'ਚ ਅਹਿਮ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਕਿ ਇਹਦਾ ਪਹਿਲਾ ਮੁਕੱਦਮਾ ਨਹੀਂ ਹੈ, ਇਹਦੇ ਤੇ ਸੱਤ ਮੁਕੱਦਮੇ ਹੋਰ ਹੈਗੇ ਨੇ, ਜਿਹ 'ਚੋਂ ਪੰਜ ਐਨ ਡੀ ਪੀ ਐਸ ਦੇ ਨੇ, ਇੱਕ ਖੋਹ ਦਾ ਤੇ ਇੱਕ ਵੈਸੇ ਲੜਾਈ ਝਗੜੇ ਦਾ ਹੈਗਾ। ਇਹ ਤੇ ਦੂਸਰੇ ਮਹੀਨੇ ਦੋ ਹਜ਼ਾਰ ਯਾਨੀ ਫਰਵਰੀ ਦੋ ਹਜ਼ਾਰ ਚੌਵੀ 'ਚ ਵੀ ਜੇਲ੍ਹ 'ਚੋਂ ਬਾਹਰ ਆਇਆ। ਉਹ ਜੋ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਵੈਸੇ ਵੀ ਆਪਾਂ ਥੋੜ੍ਹੀਆਂ ਗਸ਼ਤਾਂ ਵਧਾਈਆਂ ਤੇ ਪੰਦਰਾਂ ਅਗਸਤ ਕਰਕੇ ਵੀ ਅਲਰਟਨੈਸ ਜ਼ਿਆਦਾ ਹੈ ਤੇ ਆਪਣੇ ਜਿਹੜੇ ਅਹ ਸਦਰ ਦੀ ਟੀਮ ਹੈਗੀ ਉਹ ਇੱਦਾਂ ਇਲਾਕਿਆਂ 'ਚ ਗਸ਼ਤ ਕਰਦੇ ਜਿੱਥੇ ਇਹਨਾਂ ਨੇ ਇਹਨੂੰ ਫੜਿਆ।
ਸਰ, ਹੁਣ ਕੀ ਕੁਝ ਬਰਾਮਦ ਹੋਇਆ ਇਹਦੇ ਕੋਲ?
ਕੇਰਾਂ ਦੇ ਅਜੇ ਇੱਕ ਮੋਟਰਸਾਈਕਲ ਹੀ ਹੈ ਜੀ, ਹੋਰ ਉਹ ਤੋਂ ਪੜਤਾਲ ਕਰਕੇ ਜੇ ਹੋਰ ਕੋਈ ਹੋਵੇ ਉਹ ਵੀ ਰਿਕਵਰ ਕਰਾਂਗੇ।
ਸਰ, ਜਿਹੜੇ ਪਹਿਲਾਂ ਮਾਮਲੇ ਦਰਜ ਨੇ, ਸਾਰੇ ਫਰੀਦਕੋਟ ਜ਼ਿਲ੍ਹੇ ਦੇ ਹੀ ਦਰਜ ਨੇ ਜਾਂ ਹੋਰ
ਸਾਰੇ ਸਾਰੇ ਫਰੀਦਕੋਟ ਦੇ ਜੀ, ਇੱਕ ਸਾਦਕ ਦਾ, ਛੇ ਫਿਰ ਸਦਰ ਫਰੀਦਕੋਟ ਦੇ, ਇੱਕ ਸਾਦਕ ਦਾ।
ਹੋਰ ਵੀ ਕਿਸੇ ਜ਼ਿਲ੍ਹੇ ਵਿੱਚ ਇਸ ਖਿਲਾਫ ਕੋਈ ਮਾਮਲਾ ਦਰਜ ਹੈ ਜੀ?
ਇਹ ਹੁਣ ਕੇਰਾਂ ਪਤਾ ਕਰਾਂਗੇ, ਐਸ ਪਰ ਸਾਡੇ ਰਿਕਾਰਡ ਦੇ ਹਜੇ ਤੱਕ ਸੱਤ ਨਿਕਲ ਕੇ ਆਏ, ਅੱਠਵਾਂ ਇਹ ਹੋ ਗਿਆ ਜਿਹੜਾ ਹੁਣ ਦਰਜ ਹੋ ਗਿਆ।